ਬਾਈ ਜੀ, lakha sidhana ਦੀ ਆਹ video ਨੇ ਤੜਥੱਲੀ ਮਚਾ ਕੇ ਰੱਖੀ ਪਈ ਆ। ਉਹ ਇਸ ਕਰਕੇ ਕਹਿਣਾ, ਜਿਹੜੇ ਕਹਿੰਦੇ ਸੀਗੇ ਨਾ ਪਾਣੀਆਂ ਦੇ ਮੁੱਦੇ ਤੇ ਬੋਲਦਾ ਨਹੀਂ, ਬਾਈ ਜੀ ਕੱਲੀ ਕੱਲੀ ਗੱਲ ਐਨ ਪਰੋਈ ਪਈ ਆ, ਚੰਗੀ ਤਰ੍ਹਾਂ ਸੁਣ ਲਿਓ, ਸਾਥ ਦਿਓ ਪੰਜਾਬੀਓ। ਉਹ ਇਸ ਕਰਕੇ ਕਹਿਣਾ, ਜੇ ਹੁਣ ਨਾ ਸਾਥ ਦਿੱਤਾ ਨਾ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਸਿਰਫ ਇੱਕ ਮਿੰਟ ਦਾ ਟਾਈਮ ਕੱਢ ਕੇ video ਨੂੰ ਧਿਆਨ ਨਾਲ ਸੁਣਿਓ। ਆ ਜਾਓ, video ਮੈਂ ਤੁਹਾਡੇ ਨਾਲ ਦੇਖਦਾ, ਆ ਜਾਓ।
ਬੰਦਾ ਮੱਕੜ ਸਾਹਿਬ, ਜਿਹੜਾ ਬੰਦਾ ਇੱਕ ਇੰਡਸਟਰੀ ਵਾਲਾ ਕਰੋੜਾਂ ਰੁਪਈਆ ਕਮਾਉਂਦਾ ਹੈ, ਜਿਹੜਾ ਬੰਦਾ ਮੋਟਾ ਚੜਾਵਾ ਕਰੋੜਾਂ ਰੁਪਈਆ ਦਾ ਫੰਡ ਸਰਕਾਰਾਂ ਨੂੰ, ਲੀਡਰਾਂ ਨੂੰ ਚੜਾਵਾ ਦੇ ਸਕਦਾ ਹੈ, ਉਹਦੇ ਲਈ ਪੰਦਰਾਂ ਵੀਹ ਲੱਖ ਰੁਪਏ ਜੁਰਮਾਨਾ ਕੀ ਚੀਜ਼ ਹੈ?
ਹੂੰ
ਜਿੰਨਾ ਜਿੰਨਾ ਇਸ ਪਾਸੇ ਇੰਡਸਟਰੀਆਂ ਨੇ, ਜਿੱਥੋਂ ਘੱਗਰ ਸ਼ੁਰੂ ਹੁੰਦਾ ਹੈ, ਪਟਿਆਲੇ 'ਚ ਆ ਗਈਆਂ, ਉਦੋਂ ਪਿੱਛੇ ਰੋਪੜ 'ਚ ਆ ਗਈਆਂ, ਉਦੋਂ ਅੱਗੇ ਆ ਗਈਆਂ, ਉਹ ਰਾਜਸਥਾਨ ਦੀਆਂ ਫੈਕਟਰੀਆਂ ਦਾ ਪਾਣੀ ਜ਼ਹਿਰ ਵੀ ਆ 'ਚ ਉਹ ਉਹਦੇ 'ਚ ਆ ਕੇ ਮਿਲਦਾ ਹੈ, ਆਹ ਹਰਿਆਣੇ ਦੀਆਂ ਦਾ, ਤਾਂ ਉਹ ਉਹ ਸਾਰੇ ਉਹ ਲੋਕ ਪੀੜਤ ਨੇ।
ਹੂੰ
ਜਾਣੇ ਜੇ ਆਪਾਂ ਕੀ ਕਰਾਂਗੇ ਤਰੱਕੀ ਨੂੰ? ਮੈਂ ਨਹੀਂ, ਸਾਡਾ ਫੇਲ ਨਹੀਂ ਹੋਇਆ, ਅਸੀਂ ਜਗਾਤਾ ਲੋਕਾਂ ਨੂੰ।
ਤਾਂ ਤੁਹਾਡਾ ਉਹ ਐਜੀਟੇਸ਼ਨ ਫੇਲੀਅਰ ਸੀ? ਹਾਂ।
ਅੱਜ ਸੀਚੇਵਾਲ ਭੱਜਿਆ ਫਿਰਦਾ ਕਿ ਨਹੀਂ? ਅੱਜ ਰਾਜ ਸਭਾ ਮੈਂਬਰ ਬਲਵੀਰ ਸਿੰਘ ਸੀਚੇਵਾਲ ਉੱਥੇ ਲੈ ਕੇ ਜੇਸੀਬੀਆਂ ਤੁਰਿਆ ਫਿਰਦਾ ਕਿ ਮੈਂ ਡੈਰੀਆਂ ਬੰਦ ਕਰਾਤੀਆਂ, ਮੈਂ ਇੰਨੀ ਸਫਾਈ ਕਰਾਤੀ।
ਹੂੰ
ਤੁਸੀਂ ਇੱਕ ਵੀ ਵਾਰੀ, ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਸੀਚੇਵਾਲ ਸਾਹਿਬ ਕੋਲ ਜਾਇਓ, ਉਹਨਾਂ ਨੂੰ ਪੁੱਛੋ ਵੀ ਬਲਵੀਰ ਸਿੰਘ ਸੀਚੇਵਾਲ ਜੀ, ਤੁਸੀਂ ਰਾਜ ਸਭਾ ਮੈਂਬਰ ਹੋ, ਤੁਹਾਡੇ ਕੋਲ ਪਾਵਰ ਹੈ, ਸਰਕਾਰ ਤੁਹਾਡੀ ਆ, ਤੁਸੀਂ ਜਿਹੜਾ ਇੰਡਸਟਰੀਆਂ ਦਾ ਕੈਮੀਕਲ ਪੈਂਦਾ ਉਹ ਕਿਉਂ ਨਹੀਂ ਬੰਦ ਕਰ ਰਹੇ?
ਹੂੰ
ਤੁਸੀਂ ਹੈਰਾਨੀ ਦੀ ਗੱਲ ਦੇਖੋ ਮੱਕੜ ਸਾਹਿਬ, ਬਾਈ ਜੁਲਾਈ ਨੂੰ ਐਨਜੀਟੀ ਦੇ ਵਿੱਚ ਹੀਅਰਿੰਗ ਹੁੰਦੀ ਹੈ, ਸੁਣਵਾਈ ਹੁੰਦੀ ਹੈ ਬੁੱਢੇ ਦਰਿਆ ਨੂੰ ਲੈ ਕੇ। ਉੱਥੇ ਬੁੱਢੇ ਦਰਿਆ ਨੂੰ ਲੈ ਕੇ ਜਿਹੜਾ ਨਵਾਂ ਨਵਾਂ ਹੁਣ ਮੰਤਰੀ ਬਣਿਆ ਲੁਧਿਆਣੇ ਤੋਂ ਸੰਜੀਵ ਅਰੋੜਾ, ਰਾਜ ਸਭਾ ਮੈਂਬਰ ਸੀਗੇ, ਉਹ ਆਪ ਇੱਕ ਇੰਡਸਟਰੀਅਲ ਆ, ਉਹਦੇ ਆਪ ਦੇ ਕਾਰਖਾਨੇ ਆ।
ਹੂੰ ਹੂੰ
ਉਸ ਵੱਲੋਂ ਇੱਕ ਟੀਮ, ਇੱਕ ਵਕੀਲਾਂ ਦੀ ਟੀਮ ਐਨਜੀਟੀ ਦੇ ਵਿੱਚ ਪੇਸ਼ ਹੁੰਦੀ ਹੈ ਜੱਜ ਦੇ ਅੱਗੇ ਕਿ ਜੀ ਸਾਨੂੰ ਸਮਾਂ ਦਿੱਤਾ ਜਾਵੇ ਥੋੜ੍ਹਾ ਜਿਹਾ ਹੋਰ ਤੇ ਅਸੀਂ ਕਮੇਟੀਆਂ ਮਤਲਬ ਕਿ ਬਣਾ ਰਹੇ ਹਾਂ। ਮੱਕੜ ਸਾਹਿਬ, ਉਸ ਬੰਦੇ ਨੇ, ਸੰਜੀਵ ਅਰੋੜਾ ਨੇ ਸੱਤ ਕਮੇਟੀਆਂ ਬਣਾਈਆਂ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ। ਸੱਤਾਂ ਕਮੇਟੀਆਂ ਦੇ ਕੋਈ ਚੇਅਰਮੈਨ ਜਿਹੜੇ ਲਾਏ, ਪ੍ਰਧਾਨ ਲਾਏ, ਜਿਹੜੇ ਮੁਖੀ ਲਾਏ, ਉਹ ਸਾਰੇ ਜਿਹੜੇ ਇੰਡਸਟਰੀ ਵਾਲੇ ਨੇ ਉਹ ਲਾਏ ਆ।
ਮੰਤਰੀ ਬਣਨ ਤੋਂ ਬਾਅਦ ਜਿਹੜਾ ਪਹਿਲਾ ਵਧਾਈ ਦਾ ਪੇਜ ਆਇਆ, ਫੁੱਲ ਪੇਜ, ਉਹ ਡਾਈਂਗ ਇੰਡਸਟਰੀ ਦਾ ਆਇਆ ਅਖਬਾਰ ਦੇ ਵਿੱਚ ਉਹਨਾਂ ਨੂੰ।
ਫਿਰ ਤੁਸੀਂ ਆਪ ਹਿਸਾਬ ਲਾ ਲਓ ਵੀ ਉਸ ਬੰਦੇ ਨੂੰ
ਪਰ ਡਾਈਂਗ ਦੇ ਨਾਲ ਮੈਂ ਇਹ ਕਹਿ ਰਿਹਾ ਕਿ ਤੁਸੀਂ ਵਨ ਸਾਈਡਡਲੀ ਉਸ ਇੰਡਸਟਰੀ ਦੇ ਖਿਲਾਫ ਹੋ, ਉਹਦਾ ਹੱਲ ਕੀ ਹੈ? ਜਿਵੇਂ ਉਦੋਂ ਮੇਰੇ ਯਾਦ ਹੈ ਜਦੋਂ ਤੁਸੀਂ ਤੇ ਅਮਿਤੋਜ ਮਾਨ ਸਪੀਚ ਕਰ ਰਹੇ ਸੀ, ਸ਼ਾਇਦ ਅਮਿਤੋਜ ਨੇ ਜਾਂ ਤੁਸੀਂ ਇਹ ਗੱਲ ਕੀਤੀ ਸੀ ਕਿ ਸਾਊਥ ਦੇ ਵਿੱਚ ਵੀ ਕਿਸੇ ਸ਼ਹਿਰ ਦਾ ਜ਼ਿਕਰ ਕਰ ਰਹੇ ਸੀ ਕਿ ਉੱਥੇ ਬਹੁਤ ਵੱਡੀ ਡਾਈਂਗ ਇੰਡਸਟਰੀ ਹੈ ਔਰ ਉਹਨਾਂ ਨੇ ਫਿਰ ਡਰਾਈ ਜਿਹੜੀ ਹੈ ਡਾਈਂਗ ਉਹਦੇ ਵੱਲੋਂ ਮੂਵ ਕਰ ਗਏ।
ਉੱਥੋਂ ਦੀ ਹਾਈ ਕੋਰਟ ਨੇ ਬੰਦ ਕੀਤੀ ਡਰਾਈ ਇੰਡਸਟਰੀ। ਹਾਂ,
ਤਾਂ ਕੀ ਜੇ ਇਸ ਇੰਡਸਟਰੀ ਇੰਨੀ ਵੱਡੀ, ਹਜ਼ਾਰਾਂ ਕਰੋੜ ਦੀ ਜੇ ਇੰਡਸਟਰੀ ਹੈ, ਮੈਂਚੈਸਟਰ ਆਫ ਇੰਡੀਆ ਕਹਿੰਦੇ ਹਾਂ ਆਪਾਂ, ਪੂਰੀ ਦੁਨੀਆ ਦੇ ਵੱਡੇ ਬ੍ਰਾਂਡਸ ਇਹਨਾਂ ਤੋਂ ਕੱਪੜਾ ਲੈ ਰਹੇ ਹੈ, ਡਾਈਂਗ ਕਰਾ ਰਹੇ ਹੈ, ਤਾਂ ਕੀ ਇਸ ਗੱਲ ਦੀ ਫੇਵਰ ਚੋਂ ਕਿ ਸਰਕਾਰ ਇਹਨਾਂ ਨੂੰ ਕੋਈ ਸਪੈਸ਼ਲ ਪੈਕੇਜ ਦੇਵੇ ਤਾਂ ਜੋ ਇਹ ਲਿਕੁਇਡ ਡਾਈਂਗ ਤੋਂ ਡਰਾਈ ਡਾਈਂਗ ਦੇ ਵਿੱਚ ਜਾ ਸਕਣ?
ਨਹੀਂ ਤੁਸੀਂ ਦੇਖੋ ਮੱਕੜ ਸਾਹਿਬ, ਜਦੋਂ ਸੰਜੀਵ ਅਰੋੜੇ ਨੂੰ ਮੰਤਰੀ ਬਣਾਇਆ ਜਾਂਦਾ ਹੈ ਤੇ ਵਿਭਾਗ ਵੀ ਉਹੀ ਇੰਡਸਟਰੀ ਵਾਲਾ ਦਿੱਤਾ ਜਾਂਦਾ, ਡਿਪਾਰਟਮੈਂਟ ਵੀ ਉਹੀ ਦਿੱਤਾ ਜਾਂਦਾ। ਜਿਹੜਾ ਬੰਦਾ ਆਪ ਖੁਦ ਉੱਥੇ ਪਿਛਲੇ ਪੱਚੀ ਤੀਹ ਸਾਲ ਤੋਂ ਕਾਰਖਾਨੇ ਲਾ ਕੇ ਬੈਠਾ ਹੈ, ਪਾਣੀ ਦੇ ਵਿੱਚ ਜ਼ਹਿਰ ਘੋਲ ਰਿਹਾ ਹੈ, ਉਹ ਬੰਦਾ ਜ਼ਹਿਰ ਨੂੰ ਸਾਫ਼ ਕਰ ਦੂ? ਦੂਜੀ ਗੱਲ ਜਿਹੜੀ ਮੈਂ ਕੀਤੀ ਸੀ ਵੀ ਇੱਕ ਵਾਰੀ ਨਹੀਂ ਨਹੀਂ ਇੱਕ
ਪਰ ਆਲਟਰਨੇਟ ਤਾਂ ਦੇਣਾ ਪਊ ਨਾ। ਜਿਵੇਂ ਅਮਿਤੋਜ ਮਾਨ ਨੇ, ਮੇਰੇ ਯਾਦ ਆ ਗਿਆ, ਜਦੋਂ ਮੈਂ ਇੰਟਰਵਿਊ 'ਚ ਉਹਨਾਂ ਨੂੰ ਇਹ ਪੁੱਛਿਆ ਕਿ ਕੀ ਆਲਟਰਨੇਟ, ਉਹਨਾਂ ਨੇ ਕਿਹਾ ਕਿ ਆਲਟਰਨੇਟ ਦੇਣਾ ਮੇਰਾ ਥੋੜੀ ਕੰਮ ਹੈ, ਸਰਕਾਰ ਕਾਹਦੇ ਵਾਸਤੇ ਹੈ? ਅਸੀਂ ਹੋਕਾ ਦਿੱਤਾ, ਆਲਟਰਨੇਟ ਇਹ ਲੱਭਣ ਤਾਂ ਹੈਗਾ ਆਲਟਰਨੇਟ।
ਨਹੀਂ, ਚਲੋ ਅਲਟਰਨੇਟਿਵ ਵੀ ਸਾਡੇ ਕੋਲ ਹੈਗਾ, ਦੇ ਦਿਆਂਗੇ, ਹੈਗਾ ਹੈਗਾ। ਅਸੀਂ ਇੱਕ ਬਹੁਤ ਸੱਤ ਅੱਠ ਸਫ਼ਿਆਂ ਦਾ ਸਾਰਾ ਇੱਕ ਅਸੀਂ ਛਾਪਿਆ ਸੀਗਾ ਖਰੜਾ, ਦੱਸਿਆ ਉਹਦੇ ਵਿੱਚ ਵੀ ਆਹ ਅਲਟਰਨੇਟਿਵ ਆ, ਆਹ ਇਹਦਾ ਬਦਲ ਹੈਗਾ।
ਹੂੰ
ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ ਮੱਕੜ ਸਾਹਿਬ, ਵੀ ਜੇ ਤੁਸੀਂ ਮੇਰੇ ਆਖੇ ਇੱਕ ਵਾਰੀ ਬਲਬੀਰ ਸਿੰਘ ਕੋਲ ਜਾਓ ਤੇ ਉਹਨੂੰ ਨਿਮਰਤਾ ਸਹਿਤ ਬੇਨਤੀ ਕਰੋ ਵੀ ਤੁਸੀਂ ਡੈਰੀਆਂ ਖਿਲਾਫ ਬੋਲਦੇ ਹੋ, ਗੋਹੇ ਖਿਲਾਫ ਬੋਲਦੇ ਹੋ, ਕਿਉਂ ਨਹੀਂ ਬੋਲਦੇ?
ਇੰਡਸਟਰੀ ਖਿਲਾਫ ਕਿਉਂ ਨਹੀਂ ਬੋਲਦੇ?
ਇੱਕ ਵੀ ਸ਼ਬਦ, ਇੱਕ ਵੀ ਵਾਰ ਉਸ ਇਨਸਾਨ ਨੇ ਕਦੇ ਇੰਡਸਟਰੀਆਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ ਵੀ ਇੰਡਸਟਰੀਆਂ ਕੈਮੀਕਲ ਪਾਉਂਦੀਆਂ।
ਵੈਲਿਡ ਪੁਆਇੰਟ, ਬਹੁਤ ਵੈਲਿਡ ਪੁਆਇੰਟ ਹੈ।
ਉਹ ਮੰਨ ਤਾਂ ਰਹੇ ਆ ਵੀ ਜ਼ਹਿਰ ਪੈਂਦਾ, ਪਾ ਕੌਣ ਰਿਹਾ? ਸੀਵਰੇਜ ਪੈਂਦਾ ਜੀ, ਡੈਰੀਆਂ ਦਾ ਪਸ਼ੂਆਂ ਦਾ ਗੋਹਾ ਪੈਂਦਾ ਜੀ। ਉਹ ਇਹ ਨਹੀਂ ਕਹਿੰਦੇ ਗੋਹਾ ਸਾਫ਼ ਹੋ ਜੂ ਮੱਕੜ ਸਾਹਿਬ, ਦੂਜਾ ਗੰਦ ਵੀ ਸਾਫ਼ ਹੋ ਜਾਊਗਾ, ਸੀਵਰੇਜ ਦਾ ਹੋ ਜਾਊਗਾ।
ਹੂੰ ਟਰੀਟ ਹੋ ਜਾਊਗਾ, ਕੈਮੀਕਲ ਟਰੀਟ ਨਹੀਂ ਹੁੰਦਾ,
ਕੈਮੀਕਲ ਟਰੀਟ ਨਹੀਂ ਹੁੰਦਾ, ਖਾਸ ਤੌਰ ਤੇ ਡਾਈਂਗ ਤੇ ਇਲੈਕਟ੍ਰੋਪਲੇਟ, ਇਹ ਇਹਨੂੰ ਹਜ਼ਾਰਾਂ ਵਾਰੀ ਟਰੀਟ ਕਰ ਲਓ, ਪਾਣੀ 'ਚ ਨਿਕਲ ਨਹੀਂ ਸਕਦਾ।
ਨਹੀਂ ਹੋ। ਹੂੰ
ਇਹ ਤਜਰਬੇ ਹੋ ਚੁੱਕੇ ਨੇ। ਜਾਣੀ ਕਿ ਤੁਸੀਂ ਇਹ ਦੇਖੋ, ਜਦੋਂ ਐਨ ਓ ਸੀ ਮਿਲੀ ਆ ਇਹਨਾਂ ਇੰਡਸਟਰੀਆਂ ਨੂੰ, ਬਕਾਇਦਾ ਤੌਰ ਤੇ ਲਿਖੀਆਂ ਹੋਈਆਂ ਗੱਲਾਂ ਨੇ ਕਿ ਇਹ ਤੁਸੀਂ ਕਿਸੇ ਵੀ ਦਰਿਆ 'ਚ, ਕਿਸੇ ਵੀ ਧਰਤੀ ਹੇਠਾਂ, ਕਿਸੇ ਵੀ ਹੋਰ ਨਹਿਰ ਦੇ ਵਿੱਚ ਤੁਸੀਂ ਸਾਫ਼ ਕਰਕੇ ਵੀ ਨਹੀਂ ਪਾ ਸਕਦੇ, ਸਾਫ਼ ਕਰਕੇ ਵੀ।
ਹੂੰ ਨਹੀਂ ਪਾ ਸਕਦੇ। ਨਹੀਂ, ਇਹ ਇੰਟਰਨੈਸ਼ਨਲ ਰਿਪੇਰੀਅਨ ਲਾਅ ਹੈ, ਇਹ ਇੰਟਰਨੈਸ਼ਨਲ ਕਾਨੂੰਨ ਹੈ ਇਹ।
ਹਾਂ, ਤੁਸੀਂ ਹੋਰ ਦੇਖੋ, ਇਹਦੇ ਵਿੱਚ ਸੈਂਟਰ ਸਰਕਾਰ ਨੇ ਸੋਧ ਕੀਤੀ ਪਿਛਲੇ ਸਮੇਂ ਵੀ ਪਹਿਲਾਂ ਇਹਦੇ ਵਿੱਚ ਸਜ਼ਾ ਸੀਗੀ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਸੀ, ਹੁਣ ਉਹਦੇ 'ਚ ਸੋਧ ਕਰਕੇ ਇਹਨਾਂ ਨੇ ਅਮੈਂਡਮੈਂਟ ਕਰਕੇ ਉਹਦੇ 'ਚ ਇਹਨਾਂ ਨੇ ਲਿਆਂਦਾ ਵੀ ਇਹਨੂੰ ਇਕੱਲੀ ਜੁਰਮਾਨੇ ਤੱਕ ਸੀਮਿਤ ਕਰਤਾ।
ਹੂੰ
ਅੱਛਾ, ਉਹੀ ਜਿਹੜਾ ਸੈਂਟਰ ਨੇ ਸੋਧ ਕੀਤੀ, ਉਹੀ ਪੰਜਾਬ ਸਰਕਾਰ ਨੇ ਕਰਤੀ ਵੀ ਕੋਈ ਹੁਣ ਤੁਹਾਨੂੰ ਸਜ਼ਾ ਨਹੀਂ, ਜੁਰਮਾਨਾ ਹੈ।
ਹੂੰ
ਜਿਹੜਾ ਬੰਦਾ ਮੱਕੜ ਸਾਹਿਬ, ਜਿਹੜਾ ਬੰਦਾ ਇੱਕ ਇੰਡਸਟਰੀ ਵਾਲਾ ਕਰੋੜਾਂ ਰੁਪਈਆ ਕਮਾਉਂਦਾ, ਜਿਹੜਾ ਬੰਦਾ ਮੋਟਾ ਚੜਾਵਾ ਕਰੋੜਾਂ ਰੁਪਈਆਂ ਦਾ ਫੰਡ ਸਰਕਾਰਾਂ ਨੂੰ, ਲੀਡਰਾਂ ਨੂੰ ਚੜਾਵਾ ਦੇ ਸਕਦਾ ਹੈ, ਉਹਦੇ ਲਈ ਪੰਦਰਾਂ ਵੀਹ ਲੱਖ ਰੁਪਏ ਜੁਰਮਾਨਾ ਕੀ ਚੀਜ਼ ਹੈ? ਕਿਉਂਕਿ ਉਹ ਪਾਓ ਖੁੱਲ੍ਹਾ ਯਾਰ, ਜੁਰਮਾਨਾ ਭਰ ਦਿਆ।
ਹੂੰ ਇੰਨੀ ਕੁ ਤਾਂ ਦੀਵਾਲੀ ਵੰਡ ਦਿੰਦੇ ਹੋਣੇ ਉਹ ਅਫਸਰਾਂ ਨੂੰ।
ਉਹ ਜੇਲ੍ਹ ਤੋਂ ਡਰਦਾ ਸੀ, ਐਫ ਆਈ ਆਰ ਤੋਂ ਡਰਦਾ ਸੀ, ਉਹ ਖਤਮ ਕਰਤੀ। ਤੇ ਜਿਹੜਾ ਭਗਵੰਤ ਮਾਨ ਇਹ ਕਹਿੰਦਾ ਰਿਹਾ ਕਿ ਪਾਣੀਆਂ 'ਚ ਜ਼ਹਿਰਾਂ ਪਾਤੀਆਂ, ਐਡੇ ਐਡੇ ਬੋਰ ਨੇ ਫੈਕਟਰੀਆਂ ਦੇ ਵਿੱਚ ਸਿੱਧਾ ਪਾਣੀ, ਅੱਜ ਵੀ ਬੋਲਦਾ।
ਹੂੰ ਹੂੰ
ਅੱਜ ਮੁੱਖ ਮੰਤਰੀ ਹੋ ਕੇ ਵੀ ਉਹੀ ਭਾਸ਼ਣ ਦੇਈ ਜਾਂਦਾ ਖੜਾ ਵਿਧਾਨ ਸਭਾ 'ਚ ਕਿ ਪਾਣੀ ਪਾਇਆ ਜਾ ਰਿਹਾ। ਉਹ ਭਲਿਆ ਮਾਨਸਾ ਐਨ ਜੀ ਟੀ ਨੇ ਆਰਡਰ ਕਰਤੇ, ਨੈਸ਼ਨਲ ਪੋਲਿਊਸ਼ਨ ਬੋਰਡ ਨੇ ਆਰਡਰ ਕਰਤੇ। ਅਸੀਂ ਆਰਡਰ ਲੈ ਕੇ ਕਮਿਸ਼ਨਰ ਲੁਧਿਆਣੇ ਕੋਲੇ ਗਏ, ਦਰਖਾਸਤਾਂ ਦਿੱਤੀਆਂ ਵੀ ਆਹ ਆਰਡਰਾਂ ਨੂੰ ਤਾਂ ਤੁਸੀਂ ਲਾਗੂ ਕਰ ਦਿਓ।
ਹੂੰ
ਉਹਦਾ ਤੂੰ ਕਰਨੇ ਆ, ਉਹਦਾ ਤੇਰੇ ਹੱਥ ਆ ਗੱਲ, ਤੂੰ ਮੁੱਖ ਮੰਤਰੀ ਆ ਪੰਜਾਬ ਦਾ।
ਔਰ
ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ, ਜੁੜੇ ਰਹੋ Talk with Banny channel ਦੇ ਨਾਲ। ਧੰਨਵਾਦ ਜੀ।